ਅ, ਸਤਿਕਾਰਯੋਗ ਪੰਜਾਬੀਓ, ਅੱਜ ਫਿਰ ਇੱਕ ਅ, ਇਹੋ ਜਿਹਾ ਮੁੱਦਾ ਪੰਜਾਬ ਦੇ ਵਿੱਚ ਅ, ਆਮ ਲੋਕਾਂ ਦੀ ਨਜ਼ਰ ਵਿੱਚ ਹੈ ਕਿ ਅ, ਸਰਦਾਰ ਪ੍ਰਤਾਪ ਸਿੰਘ ਬਾਜਵਾ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਅ, ਜੋ ਕਿ ਉਹਨਾਂ ਨੇ ਆਪਣੀ ਫੇਸਬੁੱਕ ਪੇਜ ਤੇ ਹੀ ਪੋਸਟ ਪਾਈ ਸੀ, ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਾਬਕਾ ਲੋਕ ਸਭਾ ਮੈਂਬਰ ਨੇ ਔਰ ਮੌਜੂਦਾ ਵਿਧਾਇਕ ਨੇ। ਉਹਦੇ 'ਚ ਜਿਹੜਾ ਉਹਨਾਂ ਨੇ ਪ੍ਰੋਗਰਾਮ ਤਰਨਤਾਰਨ ਚੋਣ ਰੈਲੀ ਦੇ ਦੌਰਾਨ ਕੀਤਾ ਔਰ ਜਿਹਦੇ 'ਚ ਉਹਨਾਂ ਨੇ ਖੁਦ ਆਪ ਸੰਬੋਧਨ ਕੀਤਾ ਹੈ ਔਰ ਸਟੇਜ ਦੇ ਉੱਤੇ ਵੱਡੇ ਵੱਡੇ ਆਗੂ ਜਿਹੜੇ ਨੇ ਉਹ ਸਾਡੇ ਵਿੱਚ ਬੈਠੇ ਨਜ਼ਰ ਆਪਾਂ ਦੇਖ ਸਕਦੇ ਆ ਰਹੇ ਆ। ਲੇਕਿਨ ਇਹਦੇ 'ਚ ਬਹੁਤ ਵੱਡੀ ਇੱਕ ਊਣਤਾਈ, ਗਲਤੀ ਜਿਹੜੀ ਆ ਉਹ ਪ੍ਰਬੰਧਕਾਂ ਵੱਲੋਂ ਅ, ਕੀਤੀ ਗਈ ਆ ਕਿ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਇਤਿਹਾਸ ਵਿੱਚ ਭਾਈ ਜੈਤਾ ਜੀ ਰੰਗਰੇਟਾ ਗੁਰੂ ਕਾ ਬੇਟਾ ਕਰਕੇ ਯਾਦ ਕੀਤਾ ਜਾਂਦਾ ਔਰ ਨੌਵੀਂ ਪਾਤਸ਼ਾਹੀ ਦਾ ਸ਼ੀਸ਼, ਇਹ ਇਸ ਚੋਣ ਰੈਲੀ ਦੇ ਵਿੱਚ ਵਰਤਿਆ ਗਿਆ, ਜਿਹਦੀ ਖਬਰ ਅੱਜ ਅ, ਅਖਬਾਰ 'ਚ ਲੱਗੀ ਆ ਕਿ ਸਿਆਸੀ ਲਾਹੇ ਦੇ ਨਾਲ ਅ, ਗੁਰੂ ਸਾਹਿਬ ਦੀਆਂ ਤਸਵੀਰਾਂ ਵਰਤਣ ਦਾ ਜਿਹੜਾ ਹੈਗਾ ਇਹਨਾਂ ਨੇ ਕਾਰਾ ਕੀਤਾ ਆ। ਉਸ ਲੜੀ ਦੇ ਵਿੱਚ ਅ, ਵੱਖ-ਵੱਖ ਸੋਸ਼ਲ ਮੀਡੀਆ, ਟੀਵੀ, ਅਖਬਾਰਾਂ ਔਰ ਖੁਦ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੀ ਫੇਸਬੁੱਕ ਪੇਜ, ਅਨੁਸੂਚਿਤ ਜਾਤੀ ਵਰਗਾਂ ਦੇ ਧਰਮ ਸਥਾਨਾਂ, ਪਵਿੱਤਰ ਸਥਾਨਾਂ, ਅਨੁਸੂਚਿਤ ਜਾਤੀ ਵਰਗਾਂ ਨਾਲ ਸੰਬੰਧਿਤ ਗੁਰੂਆਂ, ਮਹਾਪੁਰਸ਼ਾਂ ਔਰ ਬਾਣੀ ਆਦਿ ਜਿਹੜੀਆਂ ਵੀ ਚੀਜ਼ਾਂ ਸਨਮਾਨ ਦੀਆਂ ਪ੍ਰਤੀਕ ਹਨ, ਜਿਵੇਂ ਬਾਬਾ ਜੀਵਨ ਸਿੰਘ ਜੀ ਗਰੀਬਾਂ ਦੇ, ਨਿਮਾਣੇ ਨਿਆਸਰੇ ਲੋਕਾਂ ਦੇ ਸਨਮਾਨ ਦੇ ਪ੍ਰਤੀਕ ਨੇ, ਉਹਨਾਂ ਦੀ ਜਿਹੜੀ ਵਰਤੋਂ ਤਸਵੀਰ ਦੀ ਜਿਹੜੀ ਇਹਨਾਂ ਵੱਲੋਂ ਕੀਤੀ ਗਈ ਆ ਉਹ ਆਪੱਤੀਜਨਕ ਤਰੀਕਾ ਆ, ਕਿਉਂਕਿ ਤਸਵੀਰ ਦੇ ਉੱਪਰ ਉਮੀਦਵਾਰ ਤਰਨਤਾਰਨ ਤੋਂ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਸਾਹਿਬ, ਉਹਨਾਂ ਦੀ ਫੋਟੋ ਲੱਗੀ ਆ, ਪ੍ਰਿਯੰਕਾ ਗਾਂਧੀ ਜੀ, ਸੋਨੀਆ ਗਾਂਧੀ ਜੀ, ਖੜਗੇ ਸਾਹਿਬ, ਵੇਣੂ ਗੋਪਾਲ ਜੀ, ਰਾਜਾ ਵੜਿੰਗ ਜੀ, ਖੁਦ ਪ੍ਰਤਾਪ ਬਾਜਵਾ ਜੀ ਵਗੈਰਾ ਵਗੈਰਾ। ਵੱਡੀ ਲੜੀ ਆ। ਐਡਾ ਵੱਡਾ ਆਪੱਤੀਜਨਕ ਕਿ ਗੁਰੂਆਂ ਮਹਾਪੁਰਸ਼ਾਂ ਤੋਂ ਉੱਪਰ ਅਸੀਂ ਕਿੱਦਾਂ ਹੋ ਗਏ? ਇਹਦੇ ਲਈ ਜਿਹੜੀਆਂ ਅਹ, ਅਸੀਂ ਜਿੱਥੇ ਚੋਣ ਕੋਡ ਆਫ ਕੰਡਕਟ ਦੀ ਉਲੰਘਣਾ ਆ, ਉੱਥੇ ਇਹ ਦਾਇਰਾ ਜਿਹੜਾ ਆ S C S T Prevention of Atrocity Act ਨੜਿੰਨਵੇਂ, ਉਹਦੇ ਦਾਇਰੇ 'ਚ ਵੀ ਇਹ ਗੱਲ ਆਉਂਦੀ ਆ। ਇਸ ਲੜੀ ਦੇ ਵਿੱਚ ਅਸੀਂ ਸੰਬੰਧਿਤ ਡਿਪਟੀ ਕਮਿਸ਼ਨਰ ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਉਹ ਇਸ ਗੱਲ ਤੇ ਜਵਾਬ ਦੇਣਗੇ ਕਿ ਮਾਡਲ ਕੋਡ ਆਫ ਕੰਡਕਟ ਦੇ ਤਹਿਤ ਕਿਆ ਕਾਰਵਾਈ ਕੀਤੀ ਔਰ ਜਿਹੜਾ ਐਸਸੀ ਐਸਟੀ ਦਾ ਪ੍ਰੀਵੈਂਸ਼ਨ ਐਕਟ ਵਾ ਉਹਦੇ ਤਹਿਤ ਇੱਥੇ ਇਹਨੂੰ ਕਿੱਦਾਂ ਡੀਲ ਕੀਤਾ ਗਿਆ ਔਰ ਇਸ ਦਾ ਪੱਖ ਰੱਖਣ ਲਈ, ਕਿਉਂਕਿ ਪੂਰੀ ਮੰਚ ਦੇ ਉੱਤੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਸੀ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸੀਗੇ, ਉਹ ਆਪਣਾ ਪੱਖ ਰੱਖ ਸਕਦੇ ਆ, ਉਹਨਾਂ ਨੂੰ ਰੱਖਣ ਦਾ ਮੌਕਾ ਦਿੱਤਾ ਜਾਂਦਾ ਲਿਖਤੀ ਔਰ ਪੇਸ਼ ਹੋ ਕੇ ਨਿੱਜੀ ਤੌਰ ਤੇ ਉਹਨਾਂ ਨੂੰ ਵੀ ਚਿੱਠੀ ਕੱਢੀ ਆ ਕਿ ਉਹ ਆਪਣਾ ਦਸ ਤਰੀਕ ਦਸ ਨਵੰਬਰ ਨੂੰ ਆਪਣਾ ਪੱਖ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਦਫ਼ਤਰ 'ਚ ਮੁੱਖ ਸੈਕਟਰੀਏਟ ਚੰਡੀਗੜ੍ਹ ਵਿਖੇ ਆ ਕੇ ਰੱਖਣ। ਧੰਨਵਾਦ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।